ਆ ਕੇ, ਕਿਉਂਕਿ ਕਈ ਵਾਰੀ ਫਿਰ ਰੁਕ ਜਾਂਦੇ ਆ, ਫਿਰ ਅਗਲਾ ਕਹਿੰਦਾ ਮੈਨੂੰ ਇਹ ਦੁਬਾਰੇ ਬੋਲੇ ਨਹੀਂ ਜਾਂ ਨਾਮ ਨਹੀਂ ਦਿੱਤਾ।
ਉੱਥੇ ਉਹਦੇ ਨਾਲ ਹੁਣ ਮੀਟਿੰਗ ਕਰਕੇ ਲਿਆਉਣਗੇ।
ਕਿਰਪਾ ਕਰਕੇ ਧਿਆਨ ਰੱਖਿਆ ਕਰੋ।
ਮੀਟਿੰਗ ਕਰਕੇ ਲਿਆਉਣਗੇ ਉਹਦੇ
ਸਰਪੰਚ
ਲੈ ਵੀ ਬਈ ਆਓ ਯਾਰ,
ਨਾਲ।
ਮਿਸਟਰ ਜਗਰਾਜ ਸਿੰਘ ਫੌਜੀ।
ਮੈਚ ਆ ਬਈ ਲਹਿਰੀ ਦਾ ਤੇ ਲੰਬੀ ਦੀਆਂ ਟੀਮਾਂ ਬਈ, ਦੂਜੇ ਸੈਮੀ ਦੀਆਂ ਟੀਮਾਂ ਜਲਦੀ ਗਰਾਊਂਡ ਦੇ ਲਾਗੇ ਪਹੁੰਚਣ ਬਈ। ਲੰਬੀ ਤੇ ਲਹਿਰੀ ਦੀਆਂ ਟੀਮਾਂ ਉਹਦੀ ਦੂਜੇ ਸੈਮੀ ਦੀਆਂ ਟੀਮਾਂ ਨੂੰ ਬੇਨਤੀ ਹੈ ਉਹ ਜਲਦੀ ਪਹੁੰਚਣਗੀਆਂ। ਲਹਿਰੀ ਤੇ ਲੰਬੀ ਦੀਆਂ ਟੀਮਾਂ ਨਾਲ ਖੇਡਿਆ ਜਾਵੇਗਾ। ਆਓ ਸਾਹਮਣੇ ਇਧਰਲੇ ਪਾਸੇ ਆਹ ਖਿਡਾਰੀ ਕਹਿੰਦੇ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਆ, ਕਹਿੰਦੇ ਰਾਣੀਆਂ ਪਿੰਡ ਦਾ ਚੋਬਰ ਯੱਪਾ ਕਾਬਤ ਚੱਕ ਦਾਨੇ ਕੇ ਪਿੰਡ ਦੀ ਟੀਮ ਉਹ ਕਹਿੰਦੇ ਡੇਰੇ ਵਾਲੇ ਪਾਸੇ ਹੈ ਤੇ ਜਿਹੜੀ ਟੀਮ ਕਹਿੰਦੇ ਰਾਣੀਆਂ ਪਿੰਡ ਦੀ ਟੀਮ ਹੈ ਉਹ ਟੀਮ ਕਹਿੰਦੇ ਸਕੂਲ ਵਾਲੇ ਪਾਸੇ ਹੈ। ਲੈ ਵੀ ਇਧਰਲੇ ਪਾਸੇ ਮੈਚ ਕਹਿੰਦੇ ਸਿਰੇ ਦੇ ਖੇਡੇ ਜਾ ਰਹੇ ਹੈ। ਅਗਲੀ ਰੇਡ ਚੱਕ ਦਾਨੇ ਕੇ ਪਿੰਡ ਦਾ ਗੱਭਰੂ ਪਾਉਣ ਲਈ ਤਿਆਰ ਬਰ ਤਿਆਰ ਹੈ।
ਆਓ ਤਿਆਰ ਬਰ ਤਿਆਰ ਹੈ। ਔਰ ਕਹਿੰਦੇ ਇਸ ਤੋਂ ਬਾਅਦ ਜਿਹੜਾ ਮੁਕਾਬਲਾ ਜਿਹੜਾ ਲਹਿਰੀ ਦਾ ਮੁਕਾਬਲਾ ਜਿਹੜਾ ਖੇਡਿਆ ਜਾਣਾ ਮੇਰੇ ਮਿੱਤਰੋ, ਔਰ ਲੰਬੀ ਦੇ ਨਾਲ ਖੇਡਿਆ ਜਾਣਾ। ਔਰ ਇਸ ਤੋਂ ਬਾਅਦ ਕਬੱਡੀ ਤੀਹ ਕਿਲੋ ਦੇ ਫਾਈਨਲ ਵਾਲੀਆਂ ਟੀਮਾਂ ਵੀ ਤਿਆਰ ਬਰ ਤਿਆਰ ਰਹਿਣ। ਕਬੱਡੀ ਤੀਹ ਕਿਲੋ ਦੇ ਫਾਈਨਲ ਵਾਲੀਆਂ ਟੀਮਾਂ ਉਹ ਵੀ ਬਿਨਾਂ ਕਿਸੇ ਦੇ ਰੀਤ ਜਿਹੜਾ ਗਰਾਊਂਡ ਦੇ ਲਾਗੇ ਆ ਜਾਣ। ਆਓ ਨੰਬਰ ਦੇਖਾਂਗੇ ਵੀ ਕਿਹਦੇ ਹਿੱਸੇ ਜੜੂਗਾ। ਹਜੇ ਟੱਚ ਨਹੀਂ ਲੱਗਿਆ, ਟੱਚ ਨਹੀਂ ਲੱਗਿਆ ਨੌਜਵਾਨਾਂ। ਇਧਰਲੇ ਪਾਸੇ ਹਾਈ ਸਾਹਮਣੇ ਬੱਲੇ ਬੱਲੇ ਕਰਵਾ ਦਿੱਤੀ ਤੇ ਨੰਬਰ ਜਿਹੜਾ ਧਾਵੀ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਮੇਰੇ ਮਿੱਤਰੋ। ਅਗਲੀ ਕਬੱਡੀ ਪਾਉਣ ਦੇ ਲਈ ਖਿਡਾਰੀ ਫਿਰ ਜਿਹੜਾ ਤਿਆਰ ਬਰ ਤਿਆਰ ਹੈ।
ਆਓ ਸਾਹਮਣੇ ਗੱਭਰੂ ਕਹਿੰਦੇ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ ਅਗਲੀ ਰੇਡ ਪਾਉਣ ਦੇ ਲਈ। ਲੈ ਵੀ ਬਈ ਜਦੋਂ ਰੈਫਰੀ ਮੋੜਦਾ ਹੁੰਦਾ ਨਾ ਤੇ ਮੁੜ ਜਿਆ ਕਰੋ ਵੀਰ ਬਣ ਕੇ ਯਾਰ, ਫਿਰ ਬਾਅਦ ਵਿੱਚ ਆਪਾਂ ਰੌਲਾ ਰੱਪਾ ਪਾਉਣ ਲੱਗ ਜਾਂਦੇ ਆ। ਤੁਸੀਂ ਸਾਰੇ ਸਮਝਦਾਰ ਹੋ, ਖਿਡਾਰੀਆਂ ਨੂੰ ਬੇਨਤੀ ਹੈ। ਆਓ ਸਾਹਮਣੇ ਨੌਜਵਾਨ ਰਾਣੀਆਂ ਪਿੰਡ ਦਾ ਗਗਨ ਹੋਣਾ ਦੇ ਪਿੰਡਾਂ ਦਾ ਮੁੰਡਾ ਹੈ, ਇਹ ਕਹਿੰਦੇ ਸਰੂਪ ਹੋਣਾ ਦੇ ਪਿੰਡਾਂ ਦਾ ਮੁੰਡਾ ਮੇਰੇ ਵੀਰੋ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਕਹਿੰਦੇ ਵਾਧਾ ਜਾ ਰਿਹਾ।
ਲਹਿਰੀ ਵਾਲਾ ਤਾਂ ਉਹਦੀ ਪਹੁੰਚ ਜਾਣਾ ਮੈਚ ਤੋਂ ਪਹਿਲਾਂ ਹੀ।
ਆ ਪੈਂਦੀ ਰੇਡ ਤੇ ਚੋਬਰ ਇੱਕ ਲੱਖਾਂ ਦੇ ਪਿੰਡ ਦਾ ਵਾਧਾ ਕਰ ਗਿਆ।
ਹੈਂ? ਲਹਿਰੀ ਵਾਲਾ ਹਾਂ, ਮੈਚ ਤੋਂ ਪਹਿਲਾਂ ਹੀ ਪਹੁੰਚ ਜਾਣਾ।
ਆਓ ਜੀ ਲਹਿਰੀ ਦੀ ਟੀਮ ਜਿਹੜੀ ਆ ਗਈ ਹੈ ਤੇ ਲੰਬੀ ਦੀ ਟੀਮ ਜਲਦੀ ਆਵੇ ਬਾਈ, ਲੰਬੀ ਵਾਲੇ ਮੁੰਡੇ।
ਉਹ ਕਰਦੇ ਆ ਕੇ। ਉਹ ਤਾਂ ਆਉਣਗੇ। ਉਹ ਦੇ ਨੂਰੇ ਵਰਗੇ ਇਕੱਠ ਕਰਕੇ ਖੜੇ ਆ ਉਹਦੇ ਕੋਲੇ।
ਆ ਲੰਬੀ ਵਾਲਿਆਂ ਨੂੰ ਬੇਨਤੀ ਆ ਭਰਾ ਬਣ ਕੇ ਆ ਜਾਈਏ ਆਪਾਂ, ਤੁਹਾਡੀਆਂ ਬਾਟਾਂ ਵੀ ਲੰਬੀਆਂ ਹੋਣਗੀਆਂ ਫਿਰ ਲੰਬੀ ਵਾਲਿਓ ਛੇਤੀ ਆ ਜਾਈਏ ਆਪਾਂ, ਕਿਰਪਾ ਕਰਕੇ ਬੇਨਤੀ ਹੈ।
ਕੀ ਕਰੀ ਜਾਂਦੇ ਆ ਉੱਥੇ? ਉਹਨੂੰ ਮਰਿਆਉਂਦੇ ਹੁਣ ਉਹ ਕਹਿੰਦਾ ਵੀ ਤੂੰ ਸੈਕਿੰਡ ਆ, ਤੂੰ ਪੈਸੇ ਫਾਈਨਲ ਦੇ ਲੈ। ਹਾਂ। ਆਈ ਹੁੰਦਾ।
ਆਹ ਸਾਹਮਣੇ ਕਬੱਡੀ ਪਾਉਣ ਦੇ ਲਈ ਖਿਡਾਰੀ ਕਹਿੰਦੇ ਫੇਰ ਜਿਹੜਾ ਵਾਧਾ ਜਾ ਰਿਹਾ ਹੈ। ਔਰ ਤੀਹ ਕਿਲੋ ਦੇ ਫਾਈਨਲ ਵਾਲੀਆਂ ਟੀਮਾਂ ਉਹ ਵੀ ਬਿਨਾਂ ਕਿਸੇ ਦੇਰੀ ਤੋਂ ਜਿਹੜਾ ਗਰਾਊਂਡ ਦੇ ਵਿੱਚ ਆ ਜਾਣ। ਆਹ ਕਬੱਡੀ ਤੀਹ ਕਿਲੋ ਫਾਈਨਲ ਵਾਲੀਆਂ ਟੀਮਾਂ ਉਹ ਵੀ ਬਿਨਾਂ ਕਿਸੇ ਦੇਰੀ ਤੋਂ ਜਿਹੜਾ ਗਰਾਊਂਡ ਦੇ ਵਿੱਚ ਆ ਜਾਣ। ਨੰਬਰ ਰੇਡਰ ਦੇ ਹਿੱਸੇ ਜਾ ਜਾਣਾ। ਆਹ ਨੰਬਰ ਜਿਹੜਾ ਧਾਵੀ ਆਪਣੀ ਟੀਮ ਦੇ ਹਿੱਸੇ।
ਉਹ ਬਾਈ ਰੇਡਰ ਦਾ ਪੁਆਇੰਟ ਆ ਯਾਰ, ਕਿਉਂ ਰੌਲਾ ਪਾਉਣੇ ਮਾੜੀ ਮਾੜੀ ਗੱਲ ਤੋਂ? ਉਹ ਯਾਰ ਰੈਫਰੀ ਨਾ ਤੇਰੇ ਉੱਤੇ ਖੜਾ ਯਾਰ। ਵੀਰ ਬਣ ਕੇ ਯਾਰ ਆਪਾਂ ਥੋੜੀ ਜਿਹੀ ਸਹਿਣਸ਼ੀਲਤਾ ਰੱਖਿਆ ਕਰੀਏ ਬਾਈ। ਬਾਹਰੋਂ ਨਾ ਤੇ ਉਹਨਾਂ ਨੇ ਕੋਈ ਡਿਸੀਜਨ ਦੇਣਾ, ਉਹ ਡਿਸੀਜਨ ਤੇ ਰੈਫਰੀ ਨਹੀਂ ਮੰਨਿਆ ਜਾਊਗਾ ਯਾਰ, ਹਨਾ? ਹਾਂ, ਇਹ ਤੁਸੀਂ ਧਿਆਨ ਰੱਖਿਆ ਕਰੋ ਯਾਰ, ਇਹਨਾਂ ਨੇ ਕੌਡੀ ਖੇਡੀ ਹੈ। ਵੀਰ ਬਣ ਕੇ ਥੋੜਾ ਜਿਹਾ ਪਿਆਰ ਦੇ ਨਾਲ ਯਾਰ, ਤੁਸੀਂ ਬੱਚੇ ਹੋ। ਹਾਂ, ਇਹ ਬੇਨਤੀ ਹੈ, ਜ਼ਰੂਰ ਧਿਆਨ ਦਿਓ, ਸਾਨੂੰ ਦੋਨੇ ਟੀਮਾਂ ਇੱਕੋ ਜਿਹੀਆਂ। ਆਓ ਸਾਹਮਣੇ ਪੈਂਦੀ ਰੇਡ ਆਹ ਨੌਜਵਾਨ ਮੇਰੇ ਵੀਰੋ, ਚੱਕ ਦਾਨੇ ਕੇ ਪਿੰਡ ਬੜਾ ਪ੍ਰਸਿੱਧ ਨਗਰ ਹੈ ਤੇ ਦੂਸਰੇ ਪਾਸੇ ਰਾਣੀਆਂ ਪਿੰਡ ਬੜਾ ਪ੍ਰਸਿੱਧ ਹੈ। ਲੈ ਵੀ ਮੈਚ ਜਿਹੜਾ ਸਿਰੇ ਦਾ ਖੇਡਿਆ ਜਾ ਰਿਹਾ। ਲੈ ਵੀ ਹੈਪੀ, ਅਗਲੇ ਮੇਰੀ ਟੀਮ ਸੱਦ ਲੈ।
ਇਸ ਤੋਂ ਬਾਅਦ ਮੁਕਾਬਲਾ ਜਿਹੜਾ ਕਹਿੰਦੇ ਲਹਿਰੀ ਦਾ ਕਹਿੰਦੇ ਲੰਬੀ ਦੇ ਨਾਲ ਖੇਡਿਆ ਜਾਣਾ। ਲਹਿਰੀ ਤੇ ਲੰਬੇ ਦੀਆਂ ਟੀਮਾਂ ਆ ਜਾਣ ਕਿਰਪਾ ਕਰਕੇ।
ਲਹਿਰੀ ਤੇ ਲੰਬੀ ਦੀਆਂ ਟੀਮਾਂ ਜਾਂ ਲਹਿਰੀ ਦੀ ਟੀਮ ਆਈ ਹੈ ਜੀ। ਲੰਬੀ ਦੀ ਟੀਮ ਨੂੰ ਬੇਨਤੀ ਆ ਵੀ ਬਿਨਾਂ ਕਿਸੇ ਰੀਤਿਓ ਜਿਹੜਾ ਗਰਾਊਂਡ ਦੇ ਵਿੱਚ ਆ ਜਾਣ। ਲੰਬੀ ਵਾਲੇ ਮੁੰਡਿਆਂ ਨੂੰ ਬੇਨਤੀ ਆ ਔਰ ਤੀਹ ਦੇ ਫਾਈਨਲ ਵਾਲੀਆਂ ਟੀਮਾਂ ਉਹ ਵੀ ਬਿਨਾਂ ਕਿਸੇ ਦੇਰੀ ਤੋਂ ਜਿਹੜਾ ਗਰਾਊਂਡ ਦੇ ਵਿੱਚ ਆ ਜਾਣ। ਤੀਹ ਦੇ ਫਾਈਨਲ ਵਾਲੀਆਂ ਟੀਮਾਂ ਉਹ ਵੀ ਜਲਦ ਤੋਂ ਜਲਦ ਗਰਾਊਂਡ ਦੇ ਵਿੱਚ ਆ ਜਾਣ ਮੇਰੇ ਮਿੱਤਰੋ। ਇਧਰਲੇ ਪਾਸੇ ਸਾਹਮਣੇ ਨੰਬਰ ਦੱਸੇ ਦੀ ਕੀ ਰਿਹਾ।
ਜਾਫੀ ਜਾਫੀ ਦਾ ਮੇਰੇ ਵੀਰੋ ਪੁਆਇੰਟ ਜਾਫੀ ਦਾ। ਹੁਣ ਤੇ ਰੈਫਰੀ ਉੱਤੇ ਖੜੇ ਆ। ਹਾਂ, ਇਹਦੇ ਉੱਤੇ ਉਂਗਲਾਂ ਘਕਾ ਦਿੰਦੇ ਆ ਵੀ ਇਹ ਬਈ ਰੀਪਲੇ ਫਲਾਨਾ। ਹਾਂ, ਇਹ ਕਬੱਡੀ ਮੇਰੇ ਵੀਰੋ ਬਹੁਤ ਤੇਜ਼ ਹੋ ਗਈ ਆ ਮੇਰੇ ਵੀਰੋ। ਮੈਂ ਤੇ ਸਿਰੇ ਨਾਲ ਵੀ ਹਿੱਪੀ ਕਰ ਚਾਚਾ।
ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਖਿਡਾਰੀ ਕਹਿੰਦੇ ਫੇਰ ਜਿਹੜਾ ਵਧਿਆ ਹੋਇਆ ਮੇਰੇ ਮਿੱਤਰੋ। ਕਬੱਡੀਆਂ ਚੜ ਚੜ ਪੈਂਦੀਆਂ ਕਿ ਮੈਚ ਹੋਣਗੇ ਟਿਕਾਣੇ ਜੱਟ ਆਉਣਗੇ। ਆਹ ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ।
ਉਹੀ ਜਿੱਤੀ ਆ।
ਆਹ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ ਤੇ ਕੋਈ ਨਿੱਤਰੂ ਬੜੇ ਵੇਖਾਣੀ। ਇਧਰਲੇ ਪਾਸੇ ਆਓ ਸਾਹਮਣੇ ਬੱਲੇ ਬੱਲੇ ਕਰਵਾ ਦਿੱਤੀ ਆ ਨੌਜਵਾਨ ਗੱਭਰੂ ਨੇ। ਆਓ ਚੱਕ ਦਾਨੇ ਕਿਹੜਾ ਤਗੜਾ ਜੱਫਾ ਜਿਹੜਾ ਖੇਡ ਦੇ ਮੈਦਾਨ ਦੇ ਵਿੱਚ ਲਾ ਗਿਆ ਮੇਰੇ ਮਿੱਤਰੋ। ਅਗਲੀ ਕਬੱਡੀ ਪਾਉਣ ਦੇ ਲਈ ਖਿਡਾਰੀ ਫਿਰ ਤਿਆਰ ਬਰ ਤਿਆਰ ਨੇ।
ਲੈ ਵੀ ਫੇਰ ਤਿਆਰ ਬਰ ਤਿਆਰ ਆ, ਹਜੇ ਮੁੱਕਿਆ ਨਹੀਂ ਮੂਸੇ ਵਾਲੇ ਕਹਿਣ ਵਾਂਗੂ, ਹਜੇ ਖੜਨਾ ਪੈਣਾ। ਹਾਂ, ਉਹ ਬਾਈ ਉੱਤੋਂ ਬਾਹਰੋਂ ਖੜੇ ਐ ਕਰ ਦਿੰਦੇ ਆ, ਉਹ ਯਾਰ ਲਿਖੀ ਜਾਂਦਾ ਪੁਆਇੰਟ। ਹਾਂ ਬਈ ਬਣ ਕੇ ਯਾਰ ਥੋੜੀ ਜਿਹੀ ਪੇਸ਼ੈਂਸ ਰੱਖਿਆ ਕਰੋ। ਹਾਂ, ਉਹ ਸਾਹਮਣੇ ਪੈਂਦੀ ਰੇਡ, ਇਧਰਲੇ ਪਾਸੇ ਤਿੰਨ ਜਾਫੀ ਮੇਰੇ ਵੀਰੋ। ਖੇਡ ਦੇ ਮੈਦਾਨ ਦੇ ਵਿੱਚ ਕੌਣ ਕਰਵਾਊ ਬੱਲੇ ਬੱਲੇ?
ਇਧਰੋਂ ਜਿਹੜੀ ਇੱਕ ਟੀਮ ਫਾਈਨਲ।
ਪੈਂਦੀ ਰੇਡ, ਆ ਜਾਫੀ ਵੀ ਕਮਾਲ ਦਾ, ਆ ਕਿਹੜੇ ਧਾਵੀ ਵੀ ਕਮਾਲ ਦਾ ਮੇਰੇ ਵੀਰੋ। ਇਧਰਲੇ ਪਾਸੇ ਆ ਪੈਂਦੀ ਰੇਡ ਬਾਈ ਦੇ ਕੱਟ ਵੀ ਜਾਵੇ ਜਾਫੀਆਂ ਨੂੰ ਕੱਟ ਜੇ ਮਾਰਦਾ ਤਿੱਖਾ ਜਿਹਾ ਬਲੇਟ ਮਿੱਤਰੋ, ਪਟਾਲ ਚੜ ਜੇ ਸਰੂਰ ਬਿਨਾ ਪੀਤਿਓ ਕਬੱਡੀ ਅਸੀਂ ਖੇਡ ਮਿੱਤਰੋ।
ਓਏ ਬਾਹਲਾ ਸਿਰਾ ਇਹਦਾ ਭਰਾਵਾ।
ਹਾਂ, ਅੰਕ ਜਾਫੀ ਦੇ ਲਈ ਆ ਗਿਆ ਹੈ। ਕਹਿੰਦੇ ਜਾਫੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਮੇਰੇ ਮਿੱਤਰੋ। ਅਗਲੀ ਰੇਡ ਪਾਉਣ ਲਈ ਚੋਬਰ ਤਿਆਰ ਬਰ ਤਿਆਰ ਹੈ
ਆਓ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਕਬੱਡੀਆਂ ਚੜ ਚੜ ਪੈਂਦੀਆਂ, ਜੱਫੇ ਕਹਿੰਦੇ ਚੜ ਚੜ ਲੱਗਦੇ ਆ।
ਜੱਫੇ ਤਾਂ ਇਧਰੋਂ ਵੀ ਓਨੇ ਹੀ ਲੱਗਦੇ ਆ, ਇਹ ਵੀ ਨੀ ਟੱਪਣ ਦਿੰਦੇ।
ਸਾਹਮਣੇ ਮੁਕਾਬਲਾ ਕਹਿੰਦੇ ਟੌਪ ਦਾ ਜਿਹੜਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਆਹ ਸਾਹਮਣੇ ਕਬੱਡੀ ਪਾਉਣ ਦੇ ਲਈ ਕਹਿੰਦੇ ਰਾਣੀਆਂ ਵਾਲਾ ਚੋਬਰ ਜਿਹੜਾ ਤਿਆਰ ਬਰ ਤਿਆਰ ਹੈ।
ਬਾਲੇ ਭੈੜੇ ਆ ਉਹ। ਉਹ ਵੱਡੇ ਵਾਹਵਾ ਨੇ, ਕੱਦ ਕੁੱਦ ਵੱਧ ਆ ਉਹਨਾਂ ਦਾ, ਟੱਪਣ ਤਾਂ ਵੀ ਨੀ ਦਿੰਦੇ।
ਚੱਕ ਦਾਨੇ ਵਾਲਾ ਕਹਿੰਦੇ ਦੋ ਜਾਫੀ ਜਿਹੜੇ ਤਿਆਰ ਬਰ ਤਿਆਰ ਹੈ। ਦੇਖਾਂਗੇ ਦੋਨਾਂ ਦੇ ਵਿੱਚੋਂ ਕੌਣ ਜਿਹੜਾ ਅੱਗੇ ਵੱਧ ਕੇ ਟਰਾਈ ਕਰੇਗਾ ਮੇਰੇ ਮਿੱਤਰੋ। ਇਹ ਜੱਫਾ ਕਹਿੰਦੇ ਬਰੋਬਰ ਲੱਗ ਜੇ ਤੇ ਮੈਚ ਬਣ ਜੂ ਮੇਰੇ ਮਿੱਤਰੋ। ਇਹ ਜੱਫਾ ਕਹਿੰਦੇ ਬਰੋਬਰ ਲੱਗ ਜੇ ਮੈਚ ਬਣੂ ਜ਼ਰੂਰ। ਇਧਰਲੇ ਪਾਸੇ ਆਓ ਬੱਲੇ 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 ਬੱਲੇ।
ਇਹ ਨੀ ਟੱਪਣ ਨੀ ਦਿੰਦਾ।
ਜੇ ਇੱਕੀ ਪਾਉਣ ਸ਼ਰੀਕ ਤਾਂ ਇਕੱਤੀ ਪਾਉਣੀ ਪੈਂਦੀ ਹੈ। ਜੇ ਕੋਈ ਖੰਘ ਬਰਾਉਟੀ ਖੰਘੇ
ਤੇ ਖੰਘ ਹਟਾਉਣੀ ਪੈਂਦੀ ਹੈ।
ਜੇ ਕੋਈ ਪੀਤੀ ਕਰੇ ਖਰਾਬ।
ਹਾਂ, ਤੇ ਲਾਉਣੀ ਪੈਂਦੀ ਹੈ। ਮੈਚ ਸਮਾਪਤ ਹੋ ਗਿਆ ਜੀ। ਆਹ ਦਾਨੇ ਕੇ ਚੱਕ ਦੀ ਟੀਮ ਫਾਈਨਲ ਦੇ ਵਿੱਚ ਜਿਹੜੀ ਉਹ ਚਲੀ ਗਈ ਆ। ਆਓ ਜੀ ਬਾਈ, ਲਹਿਰੀ ਤੇ ਲੰਬੀ ਦੀਆਂ ਟੀਮਾਂ।
ਆਓ ਜੀ ਲਹਿਰੀ ਤੇ ਲੰਬੀ।